Cancer ਦੀ ਨਾਮੁਰਾਦ ਬਿਮਾਰੀ, ਜਿਸ ਨੇ ਦੁਨੀਆ 'ਚ ਤਬਾਹੀ ਮਚਾਉਂਦੇ ਹੋਏ ਕਈ ਲੋਕਾਂ ਦੀ ਜਾਨ ਲੈ ਲਈ ਤੇ Punjab 'ਚ ਵੀ ਇਹੀ ਮੰਜ਼ਰ ਹੈ। Cancer ਦੀ ਬਿਮਾਰੀ ਦੀ ਰੋਕਥਾਮ ਲਈ ਅੱਜਕੱਲ੍ਹ ਵੀਟ ਗ੍ਰਾਸ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਵੀਟ ਗ੍ਰਾਸ ਦਾ ਜੂਸ ਕੱਢ ਕੇ ਪੀਣ ਨਾਲ Cancer ਦੇ ਮਰੀਜ਼ ਚਮਤਕਾਰੀ ਤਰੀਕੇ ਨਾਲ ਠੀਕ ਹੋ ਰਹੇ ਨੇ, ਜਿਸ ਨੂੰ ਦੇਖਦੇ ਹੋਏ Bathinda ਜ਼ਿਲ੍ਹੇ ਦੇ ਪਿੰਡ ਰਾਮੂਵਾਲਾ 'ਚ ਨੌਜਵਾਨਾਂ ਵੱਲੋਂ ਐਨਆਰਆਈਆਂ ਦੇ ਸਹਿਯੋਗ ਨਾਲ ਵੀਟ ਗ੍ਰਾਸ ਜੂਸ ਤਿਆਰ ਕਰਕੇ Cancer ਅਤੇ ਹੋਰ ਮਰੀਜ਼ਾਂ ਨੂੰ ਮੁਫਤ ਪਿਲਾਇਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਅੱਗੇ ਵਧੀਏ, ਤੁਹਾਨੂੰ ਵੀਟ ਗ੍ਰਾਸ ਜੂਸ ਬਾਰੇ ਜਾਣਕਾਰੀ ਦਿੰਦੇ ਹਾਂ ਕਿ ਇਸ ਦੇ ਫਾਇਦੇ ਕੀ ਨੇ। ਵੀਟ ਗ੍ਰਾਸ ਜੂਸ ਹਰੇ ਰੰਗ ਦਾ ਹੁੰਦਾ ਹੈ, ਜੋ ਕਲੋਰੋਫਿਲ ਦੇ ਕਾਰਨ ਹੁੰਦਾ ਹੈ। ਇਸ 'ਚ 133 ਤੱਤ ਪਾਏ ਜਾਂਦੇ ਨੇ। ਕਲੋਰੋਫਿਲ ਹਰੇ ਪੌਦਿਆਂ ਤੇ ਸਬਜ਼ੀਆਂ 'ਚ ਪਾਇਆ ਜਾਂਦਾ ਹੈ, ਜੋ ਹਰੇ ਪੌਦਿਆਂ ਦੀ ਪਾਣੀ, ਗਰਮੀ ਦੀ ਮੌਜੂਦਗੀ 'ਚ ਕੁਦਰਤੀ ਭੋਜਨ ਬਣਾਉਣ 'ਚ ਮਦਦ ਕਰਦਾ ਹੈ। ਇਸ ਦਾ ਮੁੱਖ ਕੰਮ ਸਾਡੇ ਸਰੀਰ ਦੇ ਰੋਗਾਂ ਨਾਲ ਲੜਨ ਦੀ ਸਮਰੱਥਾ ਨੂੰ ਵਧਾਉਣਾ ਹੈ। ਵੀਟ ਗ੍ਰਾਸ ਛੋਟੀ ਤੋਂ ਛੋਟੀ ਬਿਮਾਰੀ ਤੋਂ ਲੈ ਕੇ ਗਠੀਆ, ਗੋਡਿਆਂ ਦਾ ਦਰਦ, Cancer, ਅਧਰੰਗ, ਸ਼ੂਗਰ, ਬਲੱਡ ਪ੍ਰੈਸ਼ਰ ਵਰਗੀਆਂ ਲਗਭਗ 300 ਬਿਮਾਰੀਆਂ ਦਾ ਇਲਾਜ ਕਰਦੀ ਹੈ। ਉੱਥੇ ਇਸ ਮੌਕੇ ਇਸ ਪਿੰਡ ਦੇ ਨੌਜਵਾਨਾਂ ਨੇ ਦੱਸਿਆ ਕਿ ਵੀਟ ਗ੍ਰਾਸ ਤਿਆਰ ਕਰਨ ਲਈ ਸਪੈਸ਼ਲ 33 ਰੁਪਏ ਪ੍ਰਤੀ ਕਿਲੋ ਵਾਲੀ ਕਣਕ ਦਾ ਬੀਜ ਲਿਆ ਕੇ ਉਸ ਨੂੰ 24 ਘੰਟੇ ਲਈ ਮਿੱਟੀ 'ਚ ਦੱਬਣ ਤੋਂ ਬਾਅਦ ਬਗੈਰ ਰੇਹ ਸਪਰੇਅ ਦੇ ਇਹਨਾਂ ਟਰੇਆਂ 'ਚ ਵੀਟ ਗ੍ਰਾਸ ਤਿਆਰ ਕੀਤੀ ਜਾਂਦੀ ਹੈ ਤੇ ਇਸ ਪੂਰੇ ਪ੍ਰੋਸੈਸ ਨੂੰ 20 ਤੋਂ 22 ਦਿਨ ਦਾ ਸਮਾਂ ਲੱਗਦਾ ਹੈ।
ਸਾਨੂੰ ਕਈ ਬੰਦੇ ਪੁੱਛਦੇ ਆ ਵੀ ਕਿਵੇਂ ਤਿਆਰ ਕਰਦੇ ਆ, ਕਿਵੇਂ ਇਹਨੂੰ ਵਰਤੋਂ ਕਰਦੇ ਆ। ਅਸੀਂ ਪਹਿਲਾਂ ਸੂਏ ਦੀ ਮਿੱਟੀ ਲਿਆਉਂਦੇ ਹਾਂ, ਉਹਨੂੰ ਸਾਣਦੇ ਹਾਂ। ਸਾਣ ਕੇ ਉਹਨੂੰ ਬੱਠਲ ਦੇ ਵਿੱਚ ਮਿੱਟੀ ਨੂੰ ਪਾ ਕੇ ਮੁੜ ਕੇ ਉਹਨੂੰ ਪਾਣੀ ਪਾ ਕੇ ਭਿਉਂ ਲੈਂਦੇ ਹਾਂ, ਫਿਰ ਉਹਨੂੰ ਕਣਕ ਨੂੰ ਲਾਉਂਦੇ ਹਾਂ। ਪਹਿਲਾਂ ਕਣਕ ਅਸੀਂ ਬਿਨਾਂ ਰੇਹ ਸਪਰੇਅ ਤੋਂ ਯੂਪੀ ਦੀ, ਐਮਪੀ ਦੀ ਜਿਹੜੀ ਕਣਕ ਆਉਂਦੀ ਆ ਉਹ ਲਿਆਉਂਦੇ ਹਾਂ, ਉਹ 33 ਰੁਪਏ ਕਿੱਲੋ ਆਉਂਦੀ ਹੈ ਜੀ। ਜਿਹੜੇ ਆਪਣੇ ਜਿਵੇਂ ਨਿਹਾਲ ਸਿੰਘ ਵਾਲਾ ਹੋ ਗਿਆ, ਬਰਨਾਲੇ ਮਿਲਦੀ ਹੈ ਅਤੇ ਇੱਕ ਥਰਾਜ ਪਿੰਡ ਚੱਕੀ ਆ ਉੱਥੇ, ਉੱਥੋਂ ਮਿਲਦੀ ਹੈ। ਇਸ ਕਾਰਨ ਨਾਲ ਅਸੀਂ ਉੱਥੋਂ ਲਿਆਉਂਦੇ ਹਾਂ, 33 ਰੁਪਏ ਕਿੱਲੋ ਆਉਂਦੀ ਹੈ। ਪਹਿਲਾਂ ਇਹਨੂੰ ਅਸੀਂ ਕਣਕ ਨੂੰ ਲਿਆ ਕੇ ਧੋਣੇ ਆ, ਧੋ ਕੇ ਇਹਨੂੰ 24 ਘੰਟੇ ਦੱਬਦੇ ਹਾਂ। 24 ਘੰਟੇ ਦੱਬ ਕੇ ਇਹਨੂੰ ਮੁੜ ਕੇ ਕੱਢ ਕੇ ਗਿੱਲੇ ਬੋਰੀਆਂ ਦੇ ਵਿੱਚ ਪਾ ਕੇ ਇਹਨੂੰ 24 ਘੰਟੇ ਹੀ ਦੱਬਦੇ ਹਾਂ, ਜਿਹਦੇ ਨਾਲ ਢੰਗੂਰ ਲਾ ਜਾਂਦੀ ਹੈ। ਢੰਗੂਰ ਲਾ ਕੇ ਇਹਨੂੰ ਫਿਰ ਅਸੀਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਬੱਠਲ ਦੇ ਵਿੱਚ ਮਿੱਟੀ ਪਾ ਕੇ ਉਹਨੂੰ ਪਾਣੀ ਦਾ ਛਿੜਕਾ ਲਾ ਕੇ ਉਹਦੇ ਨਾਲ ਤਿਆਰ ਕਰਦੇ ਹਾਂ। ਮੁੜ ਕੇ ਇਹ ਘੱਟੋ ਘੱਟ ਅੱਗੇ ਜਿਵੇਂ ਠੰਡ ਪੈ ਚੁੱਕੀ ਆ, ਹੁਣ ਠੰਡ ਦੇ ਨਾਲ ਹੁਣ ਘੱਟੋ ਘੱਟ 18-19 ਦਿਨ ਲੈ ਰਹੀ ਹੈ। ਪਹਿਲਾਂ ਇਹੀ ਕਣਕ 11-12 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਸੀ।
ਇੱਥੇ ਤਕਰੀਬਨ 2.5 ਮਹੀਨੇ ਦੇ ਕਰੀਬ ਵੀਟ ਗ੍ਰਾਸ ਦੀ ਸੇਵਾ ਚੱਲ ਰਹੀ ਆ, ਜਿਹਦੇ ਨਾਲ ਅਨੇਕਾਂ ਹੀ Cancer ਦੇ ਮਰੀਜ਼, ਸਾਡੇ ਨਗਰ ਦੇ ਵਿੱਚ ਹੀ 2-3 ਮਰੀਜ਼ ਸੀਗੇ, ਉਹ ਠੀਕ ਹੋ ਚੁੱਕੇ ਹਨ ਬਿਲਕੁਲ। ਜਿਹੜੇ ਕਿ ਇੱਕ ਰੋਟੀ ਵੀ ਨਹੀਂ ਸੀ ਖਾਂਦੇ, ਤਿੰਨ ਤਿੰਨ ਚਾਰ ਚਾਰ ਰੋਟੀਆਂ ਖਾਣ ਲੱਗ ਗਏ। ਵਧੀਆ ਤੋਰਾ ਫੇਰਾ, ਵਧੀਆ ਸਿਹਤ ਬਣ ਗਈ ਹੈ। ਬਾਕੀ ਬਹੁਤ ਦੂਰੋਂ ਦੂਰੋਂ ਸਾਡੇ ਨਗਰ ਦੇ ਵਿੱਚ ਮਤਲਬ ਮਰੀਜ਼ ਆਏ ਨੇ ਤੇ ਠੀਕ ਹੋਏ ਨੇ। ਬਾਕੀ ਸਾਡੇ ਨਗਰ ਦੇ NRI ਭਰਾ ਜਿਹੜੇ ਬਾਹਰੋਂ, ਉਹ ਬਹੁਤ ਯੋਗਦਾਨ ਦੇ ਰਹੇ ਨੇ। ਬਾਕੀ ਸਾਡੇ ਪਿੰਡ ਦੇ ਕਲੱਬ ਹੈ ਕਿਹੜੀ, ਦੀਪ ਸਿੰਘ ਸਕੀਨ ਮਨੀ, ਹੋਰ ਮੁੰਡੇ ਕਾਫੀ ਸਾਡੇ ਨਾਲ ਖੜ੍ਹੇ ਆ।
ਵੀਟ ਗ੍ਰਾਸ ਦਾ ਇਹ ਕੰਮ ਪਿੰਡ ਰਾਮੂਵਾਲਾ ਵਿਖੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਜਿੱਥੇ ਰੋਜ਼ਾਨਾ 400 ਦੇ ਕਰੀਬ ਮਰੀਜ਼ ਆਉਂਦੇ ਨੇ ਅਤੇ ਉਹ ਆਪਣਾ ਪੋਜ਼ਿਟਿਵ ਰਿਜ਼ਲਟ 6 ਤੋਂ 9 ਦਿਨਾਂ ਵਿੱਚ ਦੱਸ ਰਹੇ ਨੇ।
ਜਦੋਂ Cancer ਸੀਗਾ, ਮੇਰੀ ਦਵਾਈ Bathinda ਏ ਤੋਂ ਚੱਲਦੀ ਸੀ। ਜਦੋਂ ਮੈਨੂੰ ਕੇਰਾਂ ਥੋੜ੍ਹਾ ਉੱਥੋਂ ਆਰਾਮ ਆਇਆ, ਫਿਰ ਮੈਂ ਡਾਕਟਰ ਨੂੰ ਪੁੱਛਿਆ ਵੀ ਮੈਨੂੰ ਹੁਣ ਕਿੰਨੇ ਚਿਰ ਦਵਾਈ ਖਾਣੀ ਪਊ? ਉਹਨਾਂ ਨੇ ਮੈਨੂੰ ਆਖਿਆ ਵੀ ਤੈਨੂੰ ਤਾਂ ਬਹੁਤ ਚਿਰ ਲੰਮਾ ਦਵਾਈ ਖਾਣੀ ਪਊ। ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਪਿੰਡ ਰਾਮੂ ਵਾਲੇ ਵਿਖੇ ਵੀਟ ਗਰਾਸ ਪਿਆ ਰਹੇ ਆ। ਫਿਰ ਮੈਂ ਇੱਥੇ ਆਇਆ, ਮੈਂ ਵੀਟ ਗਰਾਸ ਚਾਲੂ ਕਰਿਆ। ਅੱਜ ਮੈਨੂੰ 45 ਦਿਨ ਹੋ ਗਏ ਵੀਟ ਗਰਾਸ ਪੀਂਦੇ ਨੂੰ। ਇੱਕ ਮਹੀਨੇ ਬਾਅਦ ਮੈਂ ਫਿਰ ਜਦੋਂ ਚੈੱਕ ਕਰਾਇਆ ਜਾ ਕੇ ਡਾਕਟਰ ਕੋਲ, ਡਾਕਟਰ ਨੇ ਮੈਨੂੰ ਪੁੱਛਿਆ ਵੀ ਤੂੰ ਕੀ ਖਾਧਾ ਸੀ? ਫਿਰ ਮੈਂ ਕਿਹਾ ਮੈਂ ਵੀਟ ਗਰਾਸ ਪੀਣਾ। ਫਿਰ ਮੈਨੂੰ ਪੁੱਛਿਆ ਵੀ ਹੁਣ ਕਿਵੇਂ ਲੱਗਦਾ ਤੈਨੂੰ? ਫਿਰ ਮੈਨੂੰ ਡਾਕਟਰਾਂ ਦਾ ਵੀ ਹੁਣ ਤੈਨੂੰ 2-3 ਮਹੀਨੇ ਦਵਾਈ ਖਾਣੀ ਪਊ, ਵੀ ਇਹ ਸ਼ਾਇਦ ਆ ਵੀ ਤੈਨੂੰ ਛੇਤੀ ਖਹਿੜਾ ਛੁੱਟ ਜੂ ਤੇਰਾ। ਮੈਂ ਪਹਿਲਾਂ ਮੋਟਰਸਾਈਕਲ ਤੇ ਆਉਂਦਾ ਹੁੰਦਾ ਸੀ ਇੱਥੇ ਤੁਰ ਕੇ, ਸਾਡਾ ਪਿੰਡ ਇੱਥੋਂ 2 ਕਿਲੋਮੀਟਰ ਆ। ਹੁਣ ਮੈਂ ਪੈਦਲ ਤੁਰ ਕੇ ਆਉਣਾ ਤੇ ਪੈਦਲ ਤੁਰ ਕੇ ਜਾਣਾ।
ਮੇਰੇ ਘਰ ਵਾਲੀ ਦੇ ਪੀੜਾਂ ਪੂੜਾਂ ਪੈਂਦੀਆਂ ਸੀ ਤੇ ਉਹ ਸਾਨੂੰ ਹੋਇਆ ਤਾਂ ਹਲੇ 10-15 ਦਿਨ ਹੀ ਹੈ ਤੇ ਪਰ ਉਹਦਾ ਬਹੁਤ ਫਰਕ ਆ, ਬਹੁਤ ਆਰਾਮ ਹੈ।
ਕੱਟਦੇ ਦੀ ਸੀਗੀ।
ਅੱਛਾ ਜੀ।
ਤੇ ਹੋ ਗਏ 17 ਦਿਨ ਜੀ, ਫਰਕ ਪਿਆ ਹੈ।
ਅੱਛਾ, ਲਗਾਤਾਰ ਆਉਂਦੇ ਹੋ ਤੁਸੀਂ ਇੱਥੇ?
ਹਾਂਜੀ, ਲਗਾਤਾਰ।
ਕਿੰਨੇ, ਦੋ ਟਾਈਮ ਜਾਂ ਇੱਕ ਟਾਈਮ ਆਉਂਦੇ ਹੋ?
ਪਹਿਲਾਂ ਦੋ ਟਾਈਮ ਸੀ, ਹੁਣ ਇੱਕ ਟਾਈਮ ਆ ਜੀ, 2-3 ਦਿਨ ਹੋ ਗਏ।
ਤੇ ਕਿਵੇਂ ਲੱਗਦਾ ਤੁਹਾਨੂੰ?
ਠੀਕ ਹੈ ਜੀ ਹੁਣ ਬਹੁਤ।
Cancer ਦੀ ਨਾਮੁਰਾਦ ਬਿਮਾਰੀ ਨੇ ਪੂਰੇ ਮਾਲਵੇ ਨੂੰ ਆਪਣੀ ਚਪੇਟ 'ਚ ਲੈ ਲਿਆ ਹੈ। ਜੇਕਰ ਨਿਗਾਹ ਮਾਰੀਏ ਤਾਂ ਮਾਲਵੇ ਦੇ ਹਰ ਇੱਕ ਪਿੰਡ 'ਚ Cancer ਦੇ ਮਰੀਜ਼ਾਂ ਦੀ ਗਿਣਤੀ 'ਚ ਲਗਾਤਾਰ ਵਾਧਾ ਹੋ ਰਿਹਾ ਹੈ ਤੇ ਉੱਥੇ ਹੀ ਮਰੀਜ਼ਾਂ ਨੂੰ ਮੁਫਤ ਵੀਟ ਗ੍ਰਾਸ ਜੂਸ ਪਿਲਾਉਣ ਦਾ ਇਹਨਾਂ ਨੌਜਵਾਨਾਂ ਦਾ, NRIਆਂ ਦਾ ਉਪਰਾਲਾ ਕਾਬਿਲੇ ਤਾਰੀਫ ਹੈ। Bhagta Bhai ਤੋਂ ਬਿੰਦਰ ਜਲਾਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।